ਤਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕਿ ਇੱਕ ਮਹਿਲਾ ਨੂੰ ਸਨੈਚਿੰਗ ਕਰਨ ਵਾਲਾ ਵਿਅਕਤੀ ਜਿਹੜਾ ਹੈਗਾ ਖਿੱਚ ਕੇ ਲੈ ਜਾਂਦਾ। ਤਾਂ ਉਹ ਵੀਡੀਓ ਵੀ ਤੁਸੀਂ ਵੇਖੀ ਹੈ। ਤਾਂ ਹਾਲ ਦੀ ਘੜੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜੇਕਰ ਤੁਸੀਂ ਵੀ ਕ੍ਰਾਈਮ ਕਰੋਗੇ, ਤੁਹਾਡਾ ਹਸ਼ਰ ਜਿਹੜਾ ਹੈ ਇਸ ਤਰੀਕੇ ਦਾ ਹੋਣ ਵਾਲਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ, ਉਸ ਨੂੰ ਇਸ ਤਰੀਕੇ ਨਾਲ ਠੱਲ ਜਿਹੜੀ ਹੈ ਇਸ ਵਕਤ ਪੰਜਾਬ ਪੁਲਿਸ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਸਨੈਚਰ ਹੈਗਾ ਜਿਸ ਨੇ ਕਿ ਸਨੈਚਿੰਗ ਕੀਤੀ ਸੀ ਭਰੇ ਬਾਜ਼ਾਰ ਵਿੱਚ, ਇੱਕ ਮਹਿਲਾ ਨੂੰ ਜਿਹੜਾ ਹੈ ਆਪਣੇ ਨਾਲ ਹੀ ਘਸੀਟ ਕੇ ਲੈ ਗਏ ਸੀ ਜਦੋਂ ਇਹਨਾਂ ਨੇ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। 24 ਘੰਟੇ ਤੋਂ ਪਹਿਲਾਂ ਜਿਹੜਾ ਹੈਗਾ ਇਸ ਨੂੰ ਕਾਬੂ ਕੀਤਾ ਗਿਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ, ਜਿੱਥੇ ਕਿ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ। ਇਸ ਦਾ ਦੂਜਾ ਸਾਥੀ ਜੋ ਕਿ ਇਸ ਵਕਤ ਫਰਾਰ ਚੱਲ ਰਿਹਾ ਹੈ, ਉਸ ਨੂੰ ਵੀ ਗ੍ਰਿਫਤਾਰੀ ਕਰਨ ਲਈ ਜਿਹੜੀ ਹੈਗੀ ਹੈ ਇਸ ਵਕਤ ਕਾਰਵਾਈ ਚੱਲ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਹਾਲ ਦੀ ਘੜੀ ਇਸ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੀ ਕੋਸ਼ਿਸ਼ ਜਿਹੜੀ ਹੈਗੀ ਇੱਥੇ ਪੰਜਾਬ ਪੁਲਿਸ ਕਰਦੀ ਨਜ਼ਰ ਆ ਰਹੀ ਹੈ। ਤਾਂ ਜੇਕਰ ਕੋਈ ਵੀ ਵਿਅਕਤੀ ਲਾਅ ਐਂਡ ਆਰਡਰ ਨੂੰ ਭੰਗ ਕਰਦਾ ਹੈ, ਉਸ ਦਾ ਹਸ਼ਰ ਜਿਹੜਾ ਹੈਗਾ ਇਸ ਤਰੀਕੇ ਦਾ ਹੋ ਸਕਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਚੱਲਣਾ ਤੱਕ ਮੁਸ਼ਕਿਲ ਹੋ ਗਿਆ ਹੈ। ਤਾਂ ਸਿੱਧੇ ਤੌਰ ਤੇ ਇੱਕ ਸੁਨੇਹਾ ਹੈ ਕ੍ਰਿਮੀਨਲਸ ਨੂੰ ਕਿ ਜੇਕਰ ਲਾਅ ਐਂਡ ਆਰਡਰ ਭੰਗ ਕੀਤਾ ਜਾਵੇਗਾ ਤਾਂ ਤੁਹਾਡੇ ਨਾਲ ਵੀ ਰਹਿਮ ਜਿਹੜਾ ਹੈ ਉਹ ਨਹੀਂ ਵਰਤਿਆ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਫਰੀਦਕੋਟ ਤੋਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਵੀਡੀਓ ਤੁਸੀਂ ਵੇਖੀ, ਚਾਰੇ ਪਾਸੇ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਕਿਸ ਤਰੀਕੇ ਨਾਲ ਇਹ ਦੋ ਬਾਈਕ ਸਵਾਰ ਆਉਂਦੇ ਨੇ ਤੇ ਇੱਕ ਮਹਿਲਾ ਨੂੰ ਸਨੈਚਿੰਗ ਕਰਦੇ ਹੋਏ ਨਾਲ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਨੇ। ਮਹਿਲਾ ਜਿਹੜੀ ਹੈਗੀ ਇੰਨੀ ਜ਼ਿਆਦਾ ਜ਼ਖਮੀ ਹੋ ਜਾਂਦੀ ਹੈ ਕਿ ਉਸ ਤੋਂ ਉੱਠਿਆ ਤੱਕ ਨਹੀਂ ਜਾਂਦਾ। ਤਾਂ ਹਾਲ ਦੀ ਘੜੀ ਉਸੇ ਤਰੀਕੇ ਦੀ ਕੰਡੀਸ਼ਨ ਜਿਹੜੀ ਤੁਸੀਂ ਇੱਥੇ ਇਸ ਸਨੈਚਰ ਦੀ ਵੇਖ ਸਕਦੇ ਹੋ। ਤਾਂ ਇਹ ਤਸਵੀਰਾਂ ਤੁਸੀਂ ਫਰੀਦਕੋਟ ਤੋਂ ਵੇਖ ਰਹੇ ਹੋ। ਤਾਂ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ, ਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਵੇਖਦੇ ਹਾਂ ਕਿ ਪੂਰੇ ਮਸਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਜ਼ਿਆਦਾ ਜਾਣਕਾਰੀ ਲਈ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਦੀ ਇਹ ਘਟਨਾ ਸੀਗੀ ਤੇ ਕੀ ਕੁਝ ਹੁਣ ਤੱਕ ਪ੍ਰਾਪਤੀ ਹੋਈ ਹੈ?
ਕੱਲ੍ਹ ਇੱਕ ਵਾਇਰਲ ਹੋਈ ਸੀ, ਇੱਕ ਲੇਡੀ ਸਰਾਫਾਂ ਬਾਜ਼ਾਰ ਫਰੀਦਕੋਟ ਦੇ ਵਿੱਚ ਕੋਈ ਖਰੀਦੋ ਫਰੋਖਤ ਲਈ ਆਏ ਸੀ। ਉਹਨਾਂ ਕੋਲ ਦੋ ਬਾਈਕਰ ਸਵਾਰਾਂ ਨੇ ਬੈਗ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋ ਉਹਦੇ 'ਤੇ ਸਾਡੇ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਆਇਆ, ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਤੋਂ ਉਹਨਾਂ ਨੇ ਪ੍ਰੋਮਪਟ ਐਕਸ਼ਨ ਕਰਾਉਂਦਿਆਂ ਉਸ 'ਤੇ ਕੋਗਨੀਜੈਂਸ ਲਿਆ, ਮੁਕੱਦਮਾ ਦਰਜ ਕੀਤਾ ਗਿਆ ਔਰ ਉਹ ਉਹਨਾਂ ਦੀ ਹਦਾਇਤਾਂ ਮੁਤਾਬਕ ਡੀਐਸਪੀ ਤਰਲੋਚਨ ਸਿੰਘ ਸਬ ਡਿਵੀਜ਼ਨ ਤੋਂ ਫਰੀਦਕੋਟ ਤੇ ਉਹਨਾਂ ਦੀ ਟੀਮ ਨੇ ਉਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਲਪਰੇਟ ਨੂੰ ਇੱਕ ਨੂੰ ਅਰੈਸਟ ਕਰ ਲਿਆ ਹੈ, ਜਿਹਦਾ ਨਾਂ ਵਿੱਕੀ ਸਿੰਘ ਪੁੱਤਰ ਸ਼ੇਰ ਸਿੰਘ ਪੁੱਤਰ ਹਰਨਾਮਦਾਸ ਹਰਨਾਮਪੁਰਾ ਹੈ। ਤੋ ਦੂਜਾ ਕਲਪਰੇਟ ਜਿਹੜਾ ਉਹ ਅਸੀਂ ਅੱਜ ਸ਼ਾਮ ਤੱਕ ਕੋਸ਼ਿਸ਼ ਹੈ ਵੀ ਉਹ ਵੀ ਪਕੜ ਲਾਂਗੇ। ਤੋ ਜਿਹੜਾ ਇਹ ਕਲਪਰੇਟ ਪਕੜਿਆ ਹੈ, ਇਹਦਾ ਪ੍ਰੀਵੀਅਸ ਵੀ ਬਹੁਤ ਚੰਗਾ ਨਹੀਂ ਹੈ, ਚਾਰ ਮੁਕੱਦਮਿਆਂ ਦਾ ਦੋਸ਼ੀ ਹੈ। ਤੋ ਜੋ ਅਬਸਕੌਂਡ ਕੀਤਾ ਹੈ ਉਹ ਇਹਦਾ ਸਕੀ ਮਾਸੀ ਦਾ ਹੀ ਮੁੰਡਾ ਹੈ, ਪ੍ਰਿੰਸ ਉਹਦਾ ਨਾਂ ਹੈ। ਤੋ ਅਸੀਂ ਉਹ ਵੀ ਕੋਸ਼ਿਸ਼ ਹੈ ਵੀ ਸ਼ਾਮ ਤੱਕ ਅਰੈਸਟ ਕਰ ਲਾਂਗੇ।
ਸਰ, ਮਹਿਲਾਵਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਵਕਤ ਜਿਹੜਾ ਹੈਗਾ ਖਰਾਬ ਚੱਲ ਰਿਹਾ ਹੈ ਤੇ ਮਹਿਲਾਵਾਂ ਕੈਸ਼ ਜਾਂ ਗਹਿਣੇ ਪਾ ਕੇ ਬਾਜ਼ਾਰਾਂ ਵਿੱਚ ਨਿਕਲਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਵਕਤ ਜਿਹੜਾ ਖਰਾਬ ਦੀ ਤੁਸੀਂ ਗੱਲ ਕੀਤੀ ਹੈ, ਵਕਤ ਸਦਾ ਇੱਕੋ ਜਿਹਾ ਹੈ। ਤੋ ਪੁਲਿਸ ਦੀ ਡਿਊਟੀ ਹੈ ਸੁਖਾਵਾਂ ਮਾਹੌਲ ਦੇਣਾ। ਤੋ ਫਰੀਦਕੋਟ ਪੁਲਿਸ ਬਹੁਤ ਮੁਸਤੈਦ ਹੈ। ਸੁਨੇਹਾ ਇਹੀ ਹੈ ਤੁਹਾਡੇ ਮਾਰਫਤ ਕਿ ਜੇ ਵਾਰਦਾਤ ਕਰੋਗੇ, ਕ੍ਰਾਈਮ ਕਰੋਗੇ, ਫੜੇ ਜਾਓਗੇ ਤੇ ਕਾਨੂੰਨ ਮੁਤਾਬਕ ਫਿਰ ਕਾਰਵਾਈ ਵੀ ਕਰਾਂਗੇ।
ਠੀਕ ਹੈ, ਤਾਂ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ ਅਤੇ ਵੀਡੀਓ ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ ਤੇ ਹਾਲ ਦੀ ਘੜੀ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਦੂਜੇ ਸਾਥੀ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ। ਤਾਂ ਵੇਖਦੇ ਹਾਂ ਕਿ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।